ਇਸ ਵੇਲੇ ਦੀ ਸਭ ਤੋਂ ਵੱਡੀ ਖਬਰ mohali ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਲੰਡਰ ਫਟਣ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ ਹੈ। ਇੱਕ ਵਿਅਕਤੀ ਦੀ ਮੌਤ ਅਤੇ ਦੋ ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਇੱਥੇ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਹੈ ਕਿ ਇੱਥੇ ਕੈਟਰਿੰਗ ਦਾ ਕੰਮ ਕੀਤਾ ਜਾ ਰਿਹਾ ਸੀ, ਜਿੱਥੇ 5-6 ਸਿਲੰਡਰ ਪਏ ਹੋਏ ਸਨ। ਇਹ ਤਸਵੀਰਾਂ ਜਿਹੜੀਆਂ ਹੈਗੀਆਂ mohali ਦੇ ਪਿੰਡ ਤੀੜਾ ਦੀਆਂ ਹੈਗੀਆਂ, ਜਿੱਥੇ ਸਿਲੰਡਰ ਫਟ ਗਿਆ। ਸਿਲੰਡਰ ਫਟਣ ਕਾਰਨ ਘਰ ਦੀ ਇਮਾਰਤ ਗਿਰ ਗਈ ਔਰ ਦੋ ਵਿਅਕਤੀ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਇੱਕ ਵਿਅਕਤੀ ਦੇ ਜਿਹੜੇ ਹੈਗੇ ਆ ਮੌਤ ਹੋ ਜਾਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ। ਦੱਸ ਦਈਏ ਕਿ ਇੱਥੇ ਕੈਟਰਿੰਗ ਦਾ ਕੰਮ ਕੀਤਾ ਜਾ ਰਿਹਾ ਸੀਗਾ ਔਰ ਇਸ ਸੰਬੰਧੀ ਜਿਹੜੇ ਪੁਲਿਸ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਕੈਟਰਿੰਗ ਦਾ ਕੰਮ ਕੀਤਾ ਜਾ ਰਿਹਾ ਸੀ ਔਰ ਸਿਲੰਡਰ ਰੱਖੇ ਹੋਏ ਸਨ, 5 ਔਰ 6 ਸਿਲੰਡਰ ਜਿਹੜੇ ਪਏ ਹੋਏ ਸਨ। ਇੱਕ ਸਿਲੰਡਰ ਦੇ ਫਟਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ ਔਰ ਪੁਲਿਸ ਇਸ ਮਾਮਲੇ ਸੰਬੰਧੀ ਜਿਹੜੀ ਤਫਤੀਸ਼ ਕਰ ਰਹੀ ਹੈ। ਮਾਮਲਾ ਹੈਗਾ ਜੀ ਪਿੰਡ ਤੀੜਾ ਦਾ, mohali ਦੇ ਪਿੰਡ ਤੀੜਾ ਦਾ, ਜਿੱਥੇ ਸਿਲੰਡਰ ਫਟਣ ਕਾਰਨ ਵੱਡਾ ਹਾਦਸਾ ਵਾਪਰਿਆ। ਇੱਕ ਵਿਅਕਤੀ ਦੀ ਮੌਤ ਅਤੇ ਦੋ ਵਿਅਕਤੀ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ। ਪੁਲਿਸ ਮਾਮਲੇ ਸੰਬੰਧੀ ਬਰੀਕੀ ਨਾਲ ਤਫਤੀਸ਼ ਕਰ ਰਹੀ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੀ ਮਸਲਾ ਹੈ ਜੀ?
ਗੈਸ ਸਿਲੰਡਰ ਵਾਲਾ ਮਸਲਾ ਜੀ, ਪਿੰਡ ਤੀੜੇ ਤੋਂ ਇਨਫੋਰਮੇਸ਼ਨ ਆਈ ਸੀ ਸਾਨੂੰ ਕਿ ਪਿੰਡ ਤੀੜੇ ਦੇ ਵਿਖੇ ਇੱਕ ਗੈਸ ਸਿਲੰਡਰ ਫਟ ਗਿਆ ਜੀ। ਮੈਂ ਉੱਥੇ ਪੁੱਜਾ ਜੀ, ਉੱਥੇ ਪੁੱਜ ਕੇ ਪਤਾ ਕੀਤਾ ਜੀ ਤੇ ਇਹ ਜਿਹੜਾ ਹੈ ਜੀ ਕੈਟਰਿੰਗ ਵਾਲਿਆਂ ਦਾ ਇਹ ਸਟੋਰ ਸੀਗਾ ਤੇ ਜਿਹੜੇ ਮਾਲਕ ਨੇ ਉਹ ਚੰਡੀਗੜ੍ਹ ਦੇ ਨੇ, ਉਹਨਾਂ ਦਾ ਸਟੋਰ ਇੱਥੇ ਸੀ ਜੀ। ਤੇ ਪਤਾ ਕਰਨ ਤੇ ਪਿੰਡ ਵਾਲਿਆਂ ਤੋਂ ਵੀ ਪਤਾ ਕੀਤਾ, ਸਾਰਾ ਪਤਾ ਕਰਨ ਤੋਂ ਪਤਾ ਲੱਗਾ ਜੀ ਗੈਸ ਸਿਲੰਡਰ ਫਟਣ ਦੇ ਕਾਰਨ ਦੋ ਬੰਦੇ ਜਿਹੜੇ ਇੰਜਰਡ ਹੋ ਗਏ, ਇੱਕ ਦੀ ਮੌਤ ਹੋ ਗਈ ਜੀ। ਤੇ ਬਾਕੀ ਤਫਤੀਸ਼ ਚੱਲ ਰਹੀ ਹੈ, ਜਿਹੜਾ ਵੀ ਨੁਕਸਾਨ ਹੋਇਆ, ਜਿਸ ਤਰ੍ਹਾਂ ਵੀ ਹੋਇਆ, ਉਸ ਹਿਸਾਬ ਨਾਲ ਅੱਗੇ ਫਿਰ ਕਰਾਂਗੇ ਜੀ।